ਵੀ ਕੁੜੀਆਂ ਬਾਹਰ ਜਾ ਕੇ ਮੁੱਕਰ ਜਾਂਦੀਆਂ ਆ।
ਮੈਨੂੰ ਯਾਦ ਹੈ, ਅਸੀਂ ਛੋਟੇ ਛੋਟੇ ਅਸੀਂ ਕੁੜੀਆਂ ਮੁੰਡੇ ਇਕੱਠੇ ਖੇਡਦੇ ਹੁੰਦੇ ਸੀ, ਭੱਜੇ ਹੀ ਫਿਰਨਾ ਸਾਡੇ ਸਾਰੇ ਪਿੰਡ 'ਚ। ਸਾਡੇ ਪੇਰੈਂਟਸ ਨੂੰ ਡਰ ਨਹੀਂ ਸੀ ਲੱਗਦਾ ਕਿ ਕੁੜੀਆਂ ਮੁੰਡਿਆਂ ਨਾਲ ਖੇਡਦੀਆਂ ਪਈਆਂ, ਨਾ ਸਾਨੂੰ ਕਦੀ ਡਰ ਲੱਗਿਆ ਵੀ ਇਹ ਅਸੀਂ ਕੁੜੀਆਂ ਆ, ਇਹ ਮੁੰਡੇ ਆ।
ਤੇ ਸਾਡੇ ਪਿੰਡਾਂ 'ਚ ਕੀ ਹੁੰਦਾ ਵਾ, ਪਹਿਲਾਂ ਇੰਨੀ ਡਿਸੀਜਨ ਮੇਕਿੰਗ ਕੁੜੀਆਂ ਦੇ ਹੱਥ ਨਹੀਂ ਹੁੰਦੀ। ਜਦੋਂ ਉਹਨਾਂ ਨੂੰ ਇੱਕਦਮ ਆਜ਼ਾਦੀ ਮਿਲਦੀ ਹੈ, ਸ਼ਾਇਦ ਇਹ ਉਸ ਦਾ ਰੀਜ਼ਨ ਹੈ ਵੀ ਉੱਥੇ ਜਾ ਕੇ ਉਹਨਾਂ ਦਾ ਨੇਚਰ, ਉਹਨਾਂ ਦਾ ਬਿਹੇਵੀਅਰ, ਉਹਨਾਂ ਦੇ ਰੰਗ ਢੰਗ ਜਿਹੜੇ ਆ ਉਹ ਚੇਂਜ ਹੋ ਜਾਂਦੇ ਆ।
ਕੋਈ ਪੇਰੈਂਟਸ ਆਪਣੇ ਬੱਚੇ ਦਾ ਬੁਰਾ ਨਹੀਂ ਚਾਹੁੰਦਾ, ਕੋਈ ਪੇਰੈਂਟਸ ਬੱਚੇ ਦਾ ਬੁਰਾ ਨਹੀਂ ਚਾਹੁੰਦਾ। ਤੁਸੀਂ ਇਹ ਵੀ ਤਾਂ ਦੇਖਿਆ ਹੋਣਾ ਕਿ ਉਦੋਂ ਬੱਚੇ ਜ਼ਿਆਦਾ ਸੇਫ ਸੀਗੇ। ਹੌਲੀ ਹੌਲੀ ਉਹਨਾਂ ਨੇ ਫਰੀ ਛੱਡਿਆ, ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ ਬਰਾਬਰ ਹੋ ਗਏ। ਹੁਣ ਉਹ ਤੋਂ ਅੱਗੇ ਨਾ ਨਾ ਵਧੋ, ਹੈ ਨਾ। ਜਿਨ੍ਹਾਂ ਬੱਚਿਆਂ ਨੇ ਪਹਿਲਾਂ ਹੀ ਆਜ਼ਾਦੀ ਦੇਖੀ ਹੁੰਦੀ ਹੈ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਹਾਂ, ਉਹਨਾਂ ਨੇ ਉੱਥੇ ਵੀ ਸਹੀ ਰਹਿਣਾ। ਗੱਡੀ ਖੁੱਲ੍ਹੀ ਹੈ, ਬੋਤਲਾਂ ਖੁੱਲ੍ਹੀਆਂ ਹੋਈਆਂ ਆ, ਕੁੜੀਆਂ ਖੜ੍ਹੀਆਂ, ਸਕੂਟੀਆਂ ਸਕੂਟੀਆਂ ਖੜ੍ਹੀਆਂ, ਕਾਰਾਂ ਦੀਆਂ ਗੱਡੀਆਂ ਖਿੜਕੀਆਂ ਖੁੱਲ੍ਹੀਆਂ ਸ਼ਰਾਬਾਂ ਦੇ।
ਇਹ ਚੰਡੀਗੜ੍ਹ ਮੋਹਾਲੀ ਦੇ ਵਿੱਚ ਤੇ ਆਮ ਹੋ ਗਿਆ ਮੈਨੂੰ ਲੱਗਦਾ, ਕੋਈ ਸਿਗਰਟ ਵੀ ਪੀ ਰਿਹਾ ਤੇ ਉਹ 'ਚ ਕੋਈ ਜੈਂਡਰ ਨਹੀਂ ਹੈਗਾ ਵੀ ਮੁੰਡਾ ਪੀਊਗਾ, ਕੁੜੀਆਂ ਵੀ ਇੱਦਾਂ ਰੋਟੇਟ ਹੋ ਜਾਂਦੀ ਹੈ ਜੀ ਸਰ।
ਅਤੇ ਤੁਸੀਂ ਮੁੰਡਿਆਂ ਦੀ ਗਲਤ ਚੀਜ਼ ਕਿਉਂ ਅਪਣਾ ਲਈ? ਘੱਟੋ ਘੱਟ ਗਲਤ ਚੀਜ਼ ਤਾਂ ਨਾ ਅਪਣਾਓ।
ਜਿਹੜੀ ਜਨਰੇਸ਼ਨ ਆ, ਤੁਸੀਂ ਵੀ ਕਿਹਾ ਵੀ ਮਤਲਬ ਸਾਰਾ ਸੋਸ਼ਲ ਮੀਡੀਆ ਦਾ ਕਰਕੇ ਟ੍ਰੈਂਡਸ ਚੇਂਜ ਹੋ ਰਹੇ ਨੇ, ਉਹਨਾਂ ਦਾ ਮਾਈਂਡ ਸੈਟ ਖਰਾਬ ਹੋਇਆ ਪਿਆ ਆ। ਐਜ਼ ਅ ਪੇਰੈਂਟ ਜਾਂ ਜੋ ਹੁਣ ਜਿਸ ਏਜ ਵਿੱਚ ਤੁਸੀਂ ਹੋ, ਤੁਹਾਨੂੰ ਲੱਗਦਾ ਆ ਵੀ ਸਾਡੇ ਪੇਰੈਂਟਸ ਦੀਆਂ ਜਾਂ ਸਾਡੀ ਜਿਹੜੀ ਓਲਡ ਜਨਰੇਸ਼ਨ ਆ ਉਹਨਾਂ ਦੀਆਂ ਕੋਈ ਨਾ ਕੋਈ ਗਲਤੀਆਂ ਰਹੀਆਂ ਆ ਵੀ ਜਿਹੜੀ ਅੱਜ ਦੀ ਨਵੀਂ ਜਨਰੇਸ਼ਨ ਆ ਉਹਦਾ ਇੰਨਾ ਬੁਰਾ ਹਾਲ ਹੈ?
ਗਲਤੀਆਂ ਤਾਂ ਮੈਂ ਇਹ ਕਹਿ ਸਕਦੀ ਹਾਂ ਕਿ ਜਿਹੜਾ ਪਹਿਲਾਂ ਲੜਕੀਆਂ ਨੂੰ ਜ਼ਿਆਦਾ ਦਬਾ ਕੇ ਰੱਖਿਆ ਜਾਂਦਾ ਸੀ, ਉਹ ਨਹੀਂ ਕਰਨਾ ਚਾਹੀਦਾ ਸੀਗਾ। ਸ਼ਾਇਦ ਇਹ ਉਹਦਾ ਹੀ ਬਦਲਾ ਲੈ ਰਹੀਆਂ, ਲੇਕਿਨ ਇਹ ਕੋਈ ਤਰੀਕਾ ਥੋੜ੍ਹੀ ਹੈ। ਉਦੋਂ ਟਾਈਮ ਉੱਦਾਂ ਦਾ ਸੀ, ਲੇਕਿਨ ਤੁਸੀਂ ਇਹ ਵੀ ਤਾਂ ਦੇਖਿਆ ਹੋਣਾ ਕਿ ਉਦੋਂ ਬੱਚੇ ਜ਼ਿਆਦਾ ਸੇਫ ਸੀਗੇ। ਅਸੀਂ ਮੈਨੂੰ ਯਾਦ ਹੈ, ਅਸੀਂ ਛੋਟੇ ਛੋਟੇ ਅਸੀਂ ਕੁੜੀਆਂ ਮੁੰਡੇ ਇਕੱਠੇ ਖੇਡਦੇ ਹੁੰਦੇ ਸੀ, ਭੱਜੇ ਹੀ ਫਿਰਨਾ ਸਾਡੇ ਸਾਰੇ ਪਿੰਡ 'ਚ। ਸਾਡੇ ਪੇਰੈਂਟਸ ਨੂੰ ਡਰ ਨਹੀਂ ਸੀ ਲੱਗਦਾ ਕਿ ਕੁੜੀਆਂ ਮੁੰਡਿਆਂ ਨਾਲ ਖੇਡਦੀਆਂ ਪਈਆਂ, ਨਾ ਸਾਨੂੰ ਕਦੀ ਡਰ ਲੱਗਿਆ ਵੀ ਇਹ ਅਸੀਂ ਕੁੜੀਆਂ ਆ, ਇਹ ਮੁੰਡੇ ਆ। ਕੋਈ ਡਰ ਨਹੀਂ ਸੀ, ਅਸੀਂ ਸੇਫ ਸੀਗੇ, ਹੈ ਨਾ। ਅਤੇ ਉਹ ਉਹ ਇੱਕ ਮਤਲਬ ਉਹ ਜਿਹੜੀ ਜਨਰੇਸ਼ਨ ਸੀ, ਉਹ ਮਤਲਬ ਜੇ ਤੁਹਾਨੂੰ ਮੰਨ ਲਓ ਲੜਕੀ ਨੂੰ ਉਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਕਹਿੰਦੀਆਂ ਨਾ ਦਬਾ ਕੇ ਰੱਖਿਆ ਜਾਂਦਾ ਸੀਗਾ, ਇਹ ਹੰਡਰਡ ਪਰਸੈਂਟ ਨਹੀਂ ਸੀਗਾ, ਕੁਛ ਪਰਸੈਂਟ ਸੀਗਾ, ਕੁਛ ਪਰਸੈਂਟ ਹਾਂ ਜਿੰਨਾ ਸੀਗਾ।
ਕੁਝ ਫੈਮਲੀਜ਼ ਚੰਗੀਆਂ ਵੀ ਸੀਗੀਆਂ।
ਅਤੇ ਲੇਕਿਨ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਉਦੋਂ ਜਿੰਨੀ ਕੁ ਸੋਚ ਉਹਨਾਂ ਦੀ ਸੀਗੀ, ਉਸ ਸੋਚ ਨਾਲ ਕੋਈ ਪੇਰੈਂਟਸ ਆਪਣੇ ਬੱਚੇ ਦਾ ਬੁਰਾ ਨਹੀਂ ਚਾਹੁੰਦਾ, ਕੋਈ ਪੇਰੈਂਟਸ ਬੱਚੇ ਦਾ ਬੁਰਾ ਨਹੀਂ ਚਾਹੁੰਦਾ, ਹੈ ਨਾ। ਉਹ ਉਹਨਾਂ ਦੀ ਸੋਚ ਉੱਥੋਂ ਤੱਕ ਸੀ, ਚਲੋ ਠੀਕ ਹੈ। ਹੌਲੀ ਹੌਲੀ ਉਹਨਾਂ ਨੇ ਫਰੀ ਛੱਡਿਆ, ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ ਬਰਾਬਰ ਹੋ ਗਏ। ਹੁਣ ਉਹ ਤੋਂ ਅੱਗੇ ਨਾ ਨਾ ਵਧੋ।
ਅੱਛਾ, ਕਮਿੰਗ ਟੂ ਸਿਕਸ ਈਚ ਦਾ ਜਿਹੜਾ ਟੌਪਿਕ ਹੈਗਾ ਆ ਸਾਡਾ ਵੀ ਕੁੜੀਆਂ ਬਾਹਰ ਜਾ ਕੇ ਮੁੱਕਰ ਜਾਂਦੀਆਂ ਆ, ਇਹ ਕੇਸਿਸ ਅਸੀਂ ਜ਼ਿਆਦਾਤਰ ਉਹਨਾਂ ਦੇ ਦੇਖੇ ਆ। ਹਾਲਾਂਕਿ ਤੁਸੀਂ ਫਿਲਮ ਕੀਤੀ ਹੈ, ਤੁਸੀਂ ਜ਼ਿਆਦਾ ਕੇਸ ਸਟੱਡੀਜ਼ ਦੇਖੀਆਂ ਹੋਣਗੀਆਂ। ਜਿੰਨਾ ਕੁ ਮੈਨੂੰ ਪਤਾ ਹੈ ਵੀ ਜ਼ਿਆਦਾ ਕੇਸਿਸ ਉਹ ਹੁੰਦੇ ਨੇ ਜਿਹੜੇ ਆਫਟਰ ਪਲੱਸ ਟੂ ਜਾਂ ਆਫਟਰ ਬੀਏ ਇੱਕਦਮ ਜਿਹੜੀਆਂ ਕੁੜੀਆਂ ਨੂੰ ਬਾਹਰ ਭੇਜ ਦਿੱਤਾ ਜਾਂਦਾ ਆ, ਕਾਈਂਡ ਆਫ ਇਮੈਚੁਰ ਏਜ ਹੁੰਦੀ ਆ ਉਦੋਂ, ਹੈ ਨਾ? ਅਤੇ ਸਾਡੇ ਪਿੰਡਾਂ 'ਚ ਕੀ ਹੁੰਦਾ ਵਾ, ਪਹਿਲਾਂ ਇੰਨੀ ਡਿਸੀਜ਼ਨ ਮੇਕਿੰਗ ਕੁੜੀਆਂ ਦੇ ਹੱਥ ਨਹੀਂ ਹੁੰਦੀ। ਜਦੋਂ ਉਹਨਾਂ ਨੂੰ ਇੱਕਦਮ ਆਜ਼ਾਦੀ ਮਿਲਦੀ ਹੈ, ਸ਼ਾਇਦ ਇਹ ਉਸ ਦਾ ਰੀਜ਼ਨ ਹੈ ਵੀ ਉੱਥੇ ਜਾ ਕੇ ਉਹਨਾਂ ਦਾ ਨੇਚਰ, ਉਹਨਾਂ ਦਾ ਬਿਹੇਵੀਅਰ, ਉਹਨਾਂ ਦੇ ਰੰਗ ਢੰਗ ਜਿਹੜੇ ਆ ਉਹ ਚੇਂਜ ਹੋ ਜਾਂਦੇ ਆ।
ਦੇਖੋ, ਜਿਨ੍ਹਾਂ ਬੱਚਿਆਂ ਨੂੰ ਇੱਥੇ ਪੂਰੀ ਆਜ਼ਾਦੀ ਮਿਲੀ ਹੁੰਦੀ ਹੈ ਨਾ, ਪੇਰੈਂਟਸ ਦਬਾ ਦਬੂ ਕੇ ਨਹੀਂ ਰੱਖਦੇ, ਉਹਨਾਂ ਬੱਚਿਆਂ ਨੂੰ ਉੱਥੇ ਜਾ ਕੇ ਕੋਈ ਫਰਕ ਨਹੀਂ ਪੈਂਦਾ। ਜਿਨ੍ਹਾਂ ਬੱਚਿਆਂ ਨੂੰ ਇੱਥੇ ਜ਼ਿਆਦਾ ਦਬਾ ਕੇ ਰੱਖਿਆ ਗਿਆ ਹੋਊਗਾ, ਕਿ ਕੁਛ ਪੇਰੈਂਟਸ ਹੁੰਦੇ ਆ ਕਿ ਜ਼ਿਆਦਾ ਹੀ ਕੁਛ ਉਹ ਹੁੰਦਾ ਹੈ, ਕੁਛ ਪਰਸੈਂਟ, ਜ਼ਿਆਦਾ ਨਹੀਂ, ਕੁਛ ਪਰਸੈਂਟ, ਉਹ ਬੱਚਿਆਂ ਨੂੰ ਜਦੋਂ ਆਜ਼ਾਦੀ ਮਿਲਦੀ ਹੈ ਫਿਰ ਫਾਇਦਾ ਚੱਕਣ ਦੀ ਕੋਸ਼ਿਸ਼ ਕਰਦੇ, ਉਹਨਾਂ ਨੂੰ ਲੱਗਦਾ ਕਿ ਇਹੀ ਹੈ ਸਵਰਗ, ਹੈ ਨਾ। ਜਿਨ੍ਹਾਂ ਬੱਚਿਆਂ ਨੇ ਪਹਿਲਾਂ ਹੀ ਆਜ਼ਾਦੀ ਦੇਖੀ ਹੁੰਦੀ ਹੈ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਹਾਂ, ਉਹਨਾਂ ਨੇ ਉੱਥੇ ਵੀ ਸਹੀ ਰਹਿਣਾ, ਹੈ ਨਾ। ਉਹਨਾਂ ਬੱਚਿਆਂ ਦੇ ਨਾਲ ਥੋੜ੍ਹਾ ਜਿਹਾ ਇਹ ਹੋ ਜਾਂਦਾ। ਉਹੀ ਬਸ ਪੁਰਾਣੀ ਜਨਰੇਸ਼ਨ ਦੀ ਇਹ ਛੋਟੀ ਜਿਹੀ ਜਿਹੜੀ ਸੀਗੀ ਕਿ ਵੀ ਬੱਚਿਆਂ ਨੂੰ ਦਬਾ ਕੇ ਰੱਖਣ ਵਾਲੀ, ਉਹ ਉਹ ਅੱਜ ਵੀ ਹੈ, ਥੋੜ੍ਹਾ ਜਿਹਾ ਤਾਂ ਹੈ ਹੀ ਹੈ ਨਾ, ਕੁਛ ਪਰਸੈਂਟ, ਕੁਛ ਪਰਸੈਂਟ।
ਡਰ ਤਾਂ ਇੱਕ ਰਿਸਪੈਕਟ ਹੈਗੀ ਆ, ਹਾਂ, ਪੇਰੈਂਟਸ ਦੇ ਲਈ।
ਹਾਂ ਹਾਂ ਹਾਂ।
ਹਾਂ
ਅਤੇ ਦੇਖੋ, ਅੱਜ ਦੀਆਂ ਜਿਹੜੀਆਂ ਕੁੜੀਆਂ ਦੀ ਆਪਾਂ ਗੱਲ ਕਰਦੇ ਹਾਂ ਨਾ ਵੀ ਲੱਤ ਉੱਤੋਂ ਦੀ ਰੱਖਣਾ ਚਾਹੁੰਦੀਆਂ, ਉਹ ਵੀ ਹੰਡਰਡ ਪਰਸੈਂਟ ਨਹੀਂ ਆਪਾਂ ਕਹਿ ਸਕਦੇ।
ਹਾਂ,
ਬਹੁਤੇ ਬੱਚੇ ਹਜੇ ਉੱਦਾਂ ਦੇ ਹੀ ਹੈ ਜਿੱਦਾਂ ਦੇ ਅਸੀਂ ਹੁੰਦੇ ਸੀ ਜਾਂ ਉਹ ਤੋਂ ਵੀ ਪਹਿਲਾਂ ਹੁੰਦੇ ਸੀ। ਹੈਗੇ ਆ ਬੱਚੇ ਇੱਦਾਂ ਦੇ, ਲੇਕਿਨ ਕਿੰਨੇ ਪਰਸੈਂਟ, ਹੈ ਨਾ? ਕੁਛ ਪਰਸੈਂਟ। ਹੁਣ ਕਈ ਵਾਰੀ ਅਸੀਂ ਦੇਖੀਦਾ ਹੈ, ਰਾਤ ਨੂੰ ਸ਼ੂਟ ਤੋਂ ਲੇਟ ਹੋ ਜਾਈਦਾ, ਗੱਡੀ ਖੁੱਲ੍ਹੀ ਹੈ, ਬੋਤਲਾਂ ਖੁੱਲ੍ਹੀਆਂ ਹੋਈਆਂ ਆ, ਕੁੜੀਆਂ ਖੜ੍ਹੀਆਂ, ਸਕੂਟੀਆਂ ਸਕੂਟੀਆਂ ਖੜ੍ਹੀਆਂ, ਕਾਰਾਂ ਦੀਆਂ ਗੱਡੀਆਂ ਖਿੜਕੀਆਂ ਖੁੱਲ੍ਹੀਆਂ, ਸ਼ਰਾਬਾਂ ਦੇ।
ਇਹ ਚੰਡੀਗੜ੍ਹ ਮੋਹਾਲੀ ਦੇ ਵਿੱਚ ਤੇ ਆਮ ਹੋ ਗਿਆ ਮੈਨੂੰ ਲੱਗਦਾ। ਕੋਈ ਸਿਗਰਟ ਵੀ ਪੀ ਰਿਹਾ ਤੇ ਉਹ 'ਚ ਕੋਈ ਜੈਂਡਰ ਨਹੀਂ ਹੈਗਾ ਵੀ ਮੁੰਡਾ ਪੀਊਗਾ, ਕੁੜੀਆਂ ਵੀ ਇੱਦਾਂ ਰੋਟੇਟ ਹੋ ਜਾਂਦੀ ਹੈ ਜੀ ਸਰਕਲ 'ਚ।
ਹਾਂ, ਅਤੇ ਇਹਨੂੰ ਕੀ ਅਸੀਂ ਕਹਾਂਗੇ ਕਿ ਅਸੀਂ ਬਹੁਤ ਵਧੀਆ ਕੀਤਾ? ਇਹ ਪੋਜ਼ੀਟਿਵ ਚੇਂਜ ਹੈ, ਇਹ ਨੈਗੇਟਿਵ ਚੇਂਜ। ਮੈਂ ਇਹ ਨਹੀਂ ਕਹਿੰਦੀ ਕਿ ਮੁੰਡਿਆਂ ਲਈ ਸ਼ਰਾਬ ਪੀਣਾ ਸਹੀ ਹੈ, ਉਹਨਾਂ ਲਈ ਵੀ ਗਲਤ ਹੈ।
ਉਹਨਾਂ ਲਈ ਵੀ ਗਲਤ ਹੈ, ਉਹਨਾਂ ਲਈ ਵੀ ਗਲਤ।
ਅਤੇ ਤੁਸੀਂ ਮੁੰਡਿਆਂ ਦੀ ਗਲਤ ਚੀਜ਼ ਕਿਉਂ ਅਪਣਾ ਲਈ? ਘੱਟੋ ਘੱਟ ਗਲਤ ਚੀਜ਼ ਤਾਂ ਨਾ ਅਪਣਾਓ, ਹੈ ਨਾ। ਉਹ ਤਾਂ ਨਸ਼ਾ, ਕੋਈ ਵੀ ਨਸ਼ਾ ਕਰਨਾ ਉਹ ਸਾਰਿਆਂ ਲਈ ਗਲਤ ਹੈ, ਸਾਰਿਆਂ ਨੂੰ ਨੁਕਸਾਨ ਕਰਦਾ, ਫੀਮੇਲ ਨੂੰ ਜ਼ਿਆਦਾ ਨੁਕਸਾਨ ਕਰਦਾ। ਇਹ ਚਾਹੇ ਕਿਸੇ ਡਾਕਟਰ ਨਾਲ ਗੱਲ ਕਰਕੇ ਦੇਖ ਲੈਣਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।